ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਆਸਾ ਘਰ ਦੂਜਾ ਮਹੱਲਾ ਚੌਥਾ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ।
ਸਾਧ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਜਦੋਂ ਗੋਇੰਦਵਾਲ ਸਾਹਿਬ ਦੇ ਵਿੱਚ ਸਤਿਗੁਰਾਂ ਦੀ ਸੇਵਾ ਵਿੱਚ ਸਨ, ਬੀਬੀ ਭਾਨੀ ਦਾ ਆਨੰਦ ਕਾਰਜ ਸਤਿਗੁਰੂ ਜੀ ਨੇ ਆਪਣੀ ਪੁੱਤਰੀ ਦਾ ਇਹਨਾਂ ਦੇ ਨਾਲ ਕਰ ਦਿੱਤਾ। ਉਸ ਵਕਤ ਬੌਲੀ ਸਾਹਿਬ ਦੀ ਸੇਵਾ ਹੋ ਰਹੀ ਸੀ। ਬੌਲੀ ਸਾਹਿਬ ਦੀ ਸੇਵਾ ਹੁੰਦੀ ਤੋਂ ਕੋਈ ਸੋਢ ਵੰਸ਼ ਦੇ ਤਾਏ ਚਾਚੇ ਜਿਹੜੇ ਘਰਾਂ ਚੋਂ ਲੱਗਦੇ ਸਨ ਗੁਰੂ ਰਾਮਦਾਸ ਜੀ ਦੇ, ਆਪ ਤਾਂ ਇਕਲੌਤੇ ਹੀ ਬੇਟੇ ਸਨ ਬਾਬੇ ਹਰ ਹਰਦਾਸ ਦੇ। ਸੋ ਆਪ ਜੀ ਦੇ ਤਾਂ ਹੀ ਮਿਲਣ ਵਾਸਤੇ ਆਏ, ਵੇਖੀਏ ਵੀ ਸਹੁਰੇ ਘਰ 'ਚ ਜਾ ਕੇ ਕਹੀ ਇੱਕ ਵਡਿਆਈ ਪਾਈ ਹੈ। ਆਪ ਜੀ ਉਸ ਵੇਲੇ ਟੋਕਰੀ ਸੱਚੇ ਪਾਤਸ਼ਾਹ ਦੇ ਕਾਰ ਦੀ ਸਿੱਟ ਕੇ ਧੂੜ ਨਾਲ ਲਿਬੜੇ ਹੋਏ ਆ ਰਹੇ ਸੀ। ਇਹਨਾਂ ਆਇਆਂ ਸੰਬੰਧੀਆਂ ਨੂੰ ਵੇਖ ਕੇ ਇਹਨਾਂ ਨੂੰ ਸਤਿਕਾਰ ਕੀਤਾ, ਰਾਮ ਰਾਮ ਕਿਹਾ। ਇਹਨਾਂ ਨੂੰ ਵੇਖ ਕਰਕੇ ਮਖੌਲ ਨਾਲ ਕਿਹਾ, ਦੇਖ ਲਓ ਸਹੁਰੇ ਘਰ 'ਚ ਆ ਕੇ ਨੇ ਮਿੱਟੀ ਸਿਰ 'ਚ ਪਾ ਲਈ ਹੈ। ਗੁਰੂ ਮਹਾਰਾਜ ਸਾਹਿਬ ਆਪ ਦੇ ਆਨੰਦ ਵਿੱਚ ਉਸ ਤਰ੍ਹਾਂ ਸੇਵਾ 'ਚ ਮਸਤ ਰਹੇ, ਸੇਵਾ ਕਰੀ ਗਏ। ਫਿਰ ਗੁਰੂ ਅਮਰਦਾਸ ਸਾਹਿਬ ਦੇ ਪਾਸ ਆ ਕੇ ਕਿਹਾ, ਮਹਾਰਾਜ ਸਾਡੀ ਸੋਢੀਆਂ ਦੀ ਕੁਲ ਦੀ ਤੁਹਾਨੂੰ ਤਾਂ ਕੁਝ ਲਾਜ ਰੱਖਣੀ ਚਾਹੀਦੀ ਸੀ। ਇਹ ਸੱਚੇ ਪਾਤਸ਼ਾਹ, ਇਹ ਸ੍ਰੀ ਰਾਮਦਾਸ ਜੀ ਤੁਹਾਡੇ ਘਰ ਵਿੱਚ ਆਏ ਹੈ, ਇਹ ਮਹਾਰਾਜ ਮਿੱਟੀ ਢੋਂਦੇ ਹਨ। ਮਹਾਰਾਜ ਸਾਹਿਬ ਗੁਰੂ ਰਾਮਦਾਸ ਸਾਹਿਬ ਵੱਲ ਵੇਖਿਆ ਤੇ ਮਹਾਰਾਜ ਸਾਹਿਬ ਪ੍ਰਸੰਨ ਸਨ। ਸੇਵਾ ਵਿੱਚ ਇਉਂ ਸੀ ਇਹਨਾਂ ਵਿੱਚ ਧੂੜੀ ਵਿੱਚ ਲੰਡੜੀ ਸੋਹਾ, ਨਾਨਕ ਤੈਂ ਸਭ ਨਾਲੇ। ਮਹਾਰਾਜ ਸਾਹਿਬ ਬਹੁਤ ਪ੍ਰਸੰਨ ਹੋਏ। ਹਜ਼ੂਰ ਨੇ ਕਿਹਾ, ਭਾਈ ਧੂੜ ਤਾਂ ਤੁਹਾਡੇ ਸਿਰ 'ਚ ਹੀ ਪਵੇਗੀ, ਇਹ ਤਾਂ ਦੀਨ ਦੁਨੀ ਦਾ ਛਤਰ ਸਾਂਭਣਗੇ, ਚੌਥਾ ਸਰੂਪ ਹੋਣਗੇ। ਗੁਰੂ ਅਮਰਦਾਸ ਸਾਹਿਬ ਨੇ ਬਚਨ ਕੀਤੇ। ਉਸ ਵੇਲੇ ਗੁਰੂ ਰਾਮਦਾਸ ਸਾਹਿਬ ਜਦੋਂ ਫਿਰ ਲਾਹੌਰ 'ਚ ਗਏ ਤੇ ਲਾਹੌਰ 'ਚ ਗਿਆ ਨੂੰ ਉਹਨਾਂ ਲੋਕਾਂ ਨੇ ਆਪਣੀ ਜਾਤ ਦਾ ਮਾਣ ਕਰਕੇ ਆਪਦੀਆਂ ਪੱਖ ਦੀਆਂ ਗੱਲਾਂ ਕੀਤੀਆਂ, ਤਾਂ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੇ ਗੁਰਤਾ ਦੇ ਮਾਲਕ ਹੋ ਕੇ ਇਹ ਸ਼ਬਦ ਉਹਨਾਂ ਦੇ ਪ੍ਰਥਾਏ ਉਚਾਰਨ ਕੀਤਾ। ਇੱਕੋ ਦ્વੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਰਾਗ ਆਸਾ ਘਰ ਦੂਜਾ ਮਹੱਲਾ ਚੌਥਾ। ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ।
ਹਜ਼ੂਰ ਫਰਮਾਉਂਦੇ ਨੇ, ਹੇ ਭਾਈ, ਹਮਰਾ ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ। ਅਸੀਂ ਤਾਂ ਭਾਈ ਪਰਮੇਸ਼ਰ ਦਾ ਧੜਾ ਪੱਖ ਲੈਣਾ ਕੀਤਾ, ਹੋਰ ਸਾਰੇ ਪੱਖ ਦੁਨੀਆ ਦੇ ਝੂਠੇ ਛੱਡ ਦਿੱਤੇ ਹਨ। ਹਾਂਜੀ,
ਕਿਸ ਹੀ ਧੜਾ ਕੀਆ ਮਿੱਤਰ ਸੁਤ ਨਾਲ ਭਾਈ।
ਇਹ ਭਾਈ ਕਿਸੇ ਨੇ ਆਪਦਾ ਧੜਾ ਪੱਖ ਬਣਾਇਆ ਮਿੱਤਰਾਂ ਦੇ ਨਾਲ, ਕਿਸੇ ਨੂੰ ਪੁੱਤਰਾਂ ਦੇ ਨਾਲ, ਕਿਸੇ ਨੂੰ ਸਕਿਆਂ ਭਰਾਵਾਂ ਦੇ ਨਾਲ, ਆਪਦੇ ਧੜੇ ਬੰਦੀਆਂ ਬਣਾ ਕੇ ਪੱਖ ਬਣਾਈ ਬੈਠੀ ਹੈ ਦੁਨੀਆ।
ਕਿਸੀ ਹੀ ਧੜਾ ਕੀਆ ਕੁੜਮ ਸਕੇ ਨਾਲ ਜਵਾਈ।
ਕਿਸੇ ਨੇ ਭਾਈ ਕੁੜਮਾਂ ਦੇ ਨਾਲ, ਆਪਦਿਆਂ ਦੇ ਨਾਲ, ਧਿੱਤੇ ਪਤਿੱਤਿਆਂ ਦੇ ਨਾਲ ਧੜਾ ਪੱਖ ਬਣਾਉਣਾ ਕੀਤਾ ਹੈ। ਕਿਸੇ ਨੇ ਸਕੇ ਆਪਣੇ ਜਵਾਈਆਂ ਦੇ ਨਾਲ ਪੱਖ ਬਣਾਉਣਾ ਕੀਤਾ ਹੈ।
ਕਿਸੀ ਹੀ ਧੜਾ ਕੀਆ ਸਿਕਦਾਰ ਚੌਧਰੀ ਨਾਲ ਆਪਣੇ ਸੁਆਈ।
ਕਿਸੇ ਨੇ ਆਪਦੇ ਸਵਾ ਪ੍ਰਯੋਜਨ ਵਾਸਤੇ, ਲਾਭ ਵਾਸਤੇ ਪੱਖ ਕੀਤਾ ਹੈ। ਸਿਕਦਾਰ ਥਾਣੇਦਾਰ ਜੋ ਤਹਿਤ ਬਿਠਾਉਣ ਵਾਲੇ ਹੈ, ਤੇ ਚੌਧਰੀਆਂ ਦੇ ਨਾਲ, ਖੜਪੰਚਾਂ ਦੇ ਨਾਲ ਆਪਣੇ ਸਵਾਈ ਮਤਲਬ ਵਾਸਤੇ।
ਹਮਾਰਾ ਧੜਾ ਹਰ ਰਹਿਆ ਸਮਾਈ।
ਸਾਡਾ ਤਾਂ ਪੱਖ ਭਾਈ ਪਰਮੇਸ਼ਰ ਹੀ ਹੈ। ਮਹਾਰਾਜ ਕਹਿੰਦੇ ਉਹ ਕਿੱਥੇ ਹੈ? ਕਹਿਣ ਲੱਗੇ ਜਿਹਦਾ ਤੁਸੀਂ ਪੱਖ ਲਿਆ। ਸਾਹਿਬ ਕਹਿੰਦੇ ਹਰ ਰਿਹਾ ਸਮਾਈ, ਸਾਰਿਆਂ ਥਾਂ ਜੋ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਹਮ ਹਰ ਸਿਉ ਧੜਾ ਕੀਆ ਮੇਰੀ ਹਰ ਟੇਕ।
ਅਸੀਂ ਤਾਂ ਭਾਈ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਧੜਾ ਪੱਖ ਕੀਤਾ ਹੈ। ਸਾਡੀ ਟੇਕ ਓਟ ਪਰਮੇਸ਼ਰ ਹੀ ਹੈ ਇੱਕ ਲੋਕ ਪਰਲੋਕ ਦੀ।
ਮੈਂ ਹਰ ਬਿਨ ਪਖ ਧੜਾ ਅਵਰ ਨਾ ਕੋਈ।
ਸਾਡਾ ਤਾਂ ਹਰੀ ਤੋਂ ਬਗੈਰ ਪੱਖ ਕਰਨ ਵਾਲਾ ਵੀ ਹੋਰ ਕੋਈ ਨਹੀਂ, ਤੇ ਧੜਾ ਸਾਡਾ ਪੱਖੀ ਵੀ ਹੋਰ ਕੋਈ ਨਹੀਂ। ਸਾਡਾ ਪੱਖ ਕਰਨ ਵਾਲਾ ਪਰਲੋਕ 'ਚ ਵੀ ਹਰੀ ਹੈ ਅਤੇ ਇਸ ਲੋਕ 'ਚ ਵੀ ਧੜਾ ਪੱਖ ਸਾਡਾ ਹਰੀ ਹੈ, ਉਸ ਤੋਂ ਬਿਨਾਂ ਤਾਂ ਸਾਮ 'ਚ ਕੋਈ ਨਹੀਂ।
ਹਉ ਹਰ ਗੁਣ ਗਾਵਾਂ ਅਸੰਖ ਅਨ
ਅਸੀਂ ਤਾਂ ਹਰੀ ਦਾ ਪੱਖ ਕਰਨ ਵਾਲੇ ਹਾਂ, ਸਾਡਾ ਪੱਖੀ ਹਰੀ ਹੈ, ਉਸ ਤੋਂ ਬਿਨਾਂ ਹੋਰ ਨਹੀਂ ਕੋਈ।
ਹਉ ਹਰ ਗੁਣ ਗਾਵਾ ਅਸੰਖ ਅਨੇਕ।
ਅਸੀਂ ਤਾਂ ਹਰੀ ਦੇ ਗੁਣਾਂ ਨੂੰ ਗਾਉਂਦੇ ਹਾਂ, ਅਸੰਖ ਮੁਖਾਂ ਕਰਕੇ, ਅਨੇਕ ਸਰੀਰਾਂ ਕਰਕੇ, ਅਸੰਖ ਸਿੱਖ ਅਣਗਿਣਤ ਹੋ ਕੇ, ਅਨੇਕਾਂ ਪ੍ਰੇਮੀ ਰਸਨਾ ਵਾਲੇ ਹੋ ਕਰਕੇ ਹਰੀ ਦੇ ਗੁਣਾਂ ਨੂੰ ਗਾਉਂਦੇ, ਅਸੰਖ ਅਣਗਿਣਤ ਹੀ ਅਨੇਕਾਂ ਵਾਰ।
ਰਹਾਉ ਜਿਨ ਸਿਉ ਧੜੇ ਕਰਹਿ ਸੇ ਜਾਹਿ।
ਹੇ ਮਹਾਰਾਜ, ਜਿਹੜੇ ਦੁਨੀਆ ਦੇ ਪੱਖ ਉਹ ਕਿਹੇ ਜਿਹੇ ਹੈ? ਮਹਾਰਾਜ ਕਹਿੰਦੇ ਜਿਨ੍ਹਾਂ ਦੇ ਲੋਕ ਪੱਖ ਕਰਦੇ ਚਲੇ ਜਾਂਦੇ ਹਨ ਅੰਤ ਨੂੰ,
ਝੂਠ ਧੜੇ ਕਰ ਪਛੋਤਾਹਿ।
ਝੂਠੇ ਪੱਖ ਕਰਕੇ ਅੰਤ ਨੂੰ ਪਛਤਾਵਾ ਹੀ ਕਰਦੇ ਰਹਿੰਦੇ ਉਹ ਪੁਰਖ।
ਥਿਰ ਨਾ ਰਹੈ ਮਨ ਖੋਟ ਕਮਾਹਿ।
ਮਨ 'ਚ ਖੁਟਿਆਈਆਂ ਕਮਾਉਂਦੇ, ਉਹ ਪੱਖ ਹਰ ਵਕਤ ਬਣੇ ਰਹਿੰਦੇ, ਪਾਰਟੀਆਂ ਆਪੋ ਵਿੱਚ ਹੀ ਕਤਲ ਹੁੰਦੀਆਂ ਰਹਿੰਦੀਆਂ, ਮਰਦੇ ਰਹਿੰਦੇ ਹਨ।
ਹਮ ਹਰ ਸਿਉ ਧੜਾ ਕੀਆ ਜਿਸ ਕਾ ਕੋਈ ਸਮਰੱਥ ਨਾਹਿ।
ਅਸੀਂ ਤਾਂ ਹਰੀ ਦਾ ਪੱਖ ਲੈਣਾ ਕੀਤਾ ਜਿਹਨੂੰ ਮੇਟਣ ਨੂੰ ਕੋਈ ਸਮਰੱਥ ਨਹੀਂ ਹੈ।
ਇਹ ਸਭ ਧੜੇ ਮਾਇਆ ਮੋਹ ਪਸਾਰੀ।
ਇਹ ਜਿਹੜੇ ਦੁਨੀਆ ਦੇ ਪੱਖ ਹੈ, ਇਹ ਤਾਂ ਸਾਰੇ ਮਾਇਆ ਦੇ ਮੋਹ ਦੇ ਪਸਾਰੇ ਵਾਲੇ ਹਨ, ਮਾਇਆ ਦੇ ਮੋਹ ਦੇ ਪਸਾਰੇ 'ਚ ਲੱਗੇ ਹੋਏ ਐ।
ਮਾਇਆ ਕੋ ਲੂਝੈ ਗਾਵਾਰੀ।
ਐਸੇ ਬਸਮਝੈ ਮਾਇਆ ਨੂੰ ਲੂਝਾ ਚਾਹੁੰਦੇ ਰਹਿੰਦੇ ਐ, ਝਗੜਦੇ ਰਹਿੰਦੇ ਮਾਇਆ ਵਾਸਤੇ ਹੀ।
ਜਨਮ ਮਰਹਿ ਜੂਐ ਬਾਜੀ ਹਾਰੀ।
ਇਹ ਜੰਮਦੇ ਮਰਦੇ ਰਹਿੰਦੇ ਐ, ਵਿਸ਼ਿਆਂ ਰੂਪੀ ਜੂਇਆਂ 'ਚ ਉਹਨਾਂ ਨੇ ਮਨੁੱਖਾਂ ਦੇ ਜਨਮ ਮਨੁੱਖਾ ਜਨਮ ਰੂਪੀ ਬਾਜੀ ਹਾਰ ਗਏ ਹਨ।
ਹਮਰਾ ਹਰ ਧੜਾ ਜੇ ਹਲਤ ਪਲਤ ਸਭ ਸਵਾਰੀ।
ਸਾਡਾ ਹਰੀ ਪੱਖ ਹੈ ਭਾਈ, ਜਿਹੜਾ ਇਸ ਲੋਕ ਨੂੰ ਵੀ ਪਰਲੋਕ ਨੂੰ ਸਾਰਿਆਂ ਨੂੰ ਸਵਾਰ ਦਿੰਦਾ ਹੈ।
ਕਲਯੁਗ ਮਹਿ ਧੜੇ ਪੰਚ ਚੋਰ ਝਗੜਾਏ।
ਕਲਯੁਗੀ ਜਿਹੜੇ ਪੱਖਬਾਜ਼ੀ ਕਰਦੇ, ਪੰਜਾਂ ਚੋਰਾਂ ਦੇ, ਕੋਈ ਕਾਮ ਦੇ ਮਾਰੇ ਧੜੇ ਬਣਾਈ ਬੈਠੇ ਹੈ, ਕੋਈ ਕ੍ਰੋਧ ਦੇ ਮਾਰੇ, ਕੋਈ ਲੋਭ ਦੇ ਮਾਰੇ, ਕੋਈ ਮੋਹ ਦੇ ਮਾਰੇ, ਕੋਈ ਹੰਕਾਰ ਦੇ ਮਾਰੇ, ਇਉਂ ਧੜੇ ਝਗੜਾ ਪਵਾਉਂਦੇ ਹਨ, ਝਗੜਾਉਂਦੇ ਹੈ ਇਹਨਾਂ ਨੂੰ ਕਾਮ ਕ੍ਰੋਧ ਆਦਿਕ।
ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ
ਇਹਨਾਂ ਔਗਣਾਂ ਨੂੰ, ਕਾਮ ਨੂੰ ਜਿਹੜਾ ਹੈ ਕਾਮ ਵਸਤੂ ਵਿਚਾਰ ਤੋਂ ਬਗੈਰ, ਕ੍ਰੋਧ ਸ਼ਾਂਤੀ ਤੋਂ ਬਗੈਰ ਅਤੇ ਕਾਮ ਤੋਂ ਲੋਭ ਸੰਤੋਖ ਤੋਂ ਬਗੈਰ, ਮੋਹ ਜਿਹੜਾ ਹੈ ਵਿਵੇਕ ਤੋਂ ਬਗੈਰ, ਅਭਿਮਾਨ ਹੰਕਾਰ, ਕਾਮ ਕ੍ਰੋਧ ਲੋਭ ਮੋਹ ਆਦਿਕ ਇਹਨਾਂ ਨੂੰ ਹੰਕਾਰ ਨੂੰ ਵਧਾਉਂਦੇ ਹਿਰਦੇ 'ਚ, ਇਹਨਾਂ ਨੂੰ ਘਟਾਉਂਦੇ ਨਹੀਂ ਹਨ।
ਵਧਾਏ। ਜਿਸ ਨੂੰ ਕਿਰਪਾ ਕਰੇ ਤਿਸ ਸਤ ਸੰਗ ਮਿਲਾਏ।
ਜਿਨ੍ਹਾਂ ਤੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਦਾ ਹੈ, ਉਹਨਾਂ ਨੂੰ ਸਤਸੰਗ ਦੇ ਵਿੱਚ ਮੇਲ ਲੈਂਦੇ ਹਨ।
ਹਮਰਾ ਹਰ ਧੜਾ ਜਿਨ ਇਹ ਧੜੇ ਸਭ ਗਵਾਏ।
ਸਾਡਾ ਤਾਂ ਭਾਈ ਹਰੀ ਪੱਖ ਹੈ, ਜਿਹਨੇ ਸਾਰੇ ਦੁਨੀਆ ਦੇ ਪੱਖਪਾਤ ਗਵਾ ਦਿੱਤੇ ਹਨ।
ਮਿਥਿਆ ਦੂਜਾ ਭਾਉ ਧੜੇ ਬਹਿ ਪਾਵੈ।
ਜਿਹੜੇ ਮਿੱਥਿਆ ਹੋਏ ਲੋਕ ਦ્વੈਤ ਭਾਵ ਕਰਕੇ ਮਿੱਥਿਆ ਅਣ ਅਣਹੋਈਆਂ ਚੀਜ਼ਾਂ ਜਿਹੜੀਆਂ ਕਾਇਮ ਨਹੀਂ ਰਹਿਣੀਆਂ, ਪ੍ਰਤੀਤੀ ਮਾਤਰ ਹੈ ਪਰ ਹੈ ਨਹੀਂ, ਜੇ ਮਿਰਗ ਤ੍ਰਿਸ਼ਨਾ ਦਾ ਪਾਣੀ ਹੈ, ਇਸ ਪ੍ਰਕਾਰ ਮਿੱਥਿਆ
ਧੜੇ ਬਹਿ ਪਾਏ।
ਮਿੱਥਿਆ
ਮਿਥਿਆ ਦੂਜਾ ਭਾਉ ਧੜੇ ਬਹਿ ਪਾਏ।
ਮਿੱਥਿਆ ਹੋਏ ਦ્વੈਤ ਭਾਵ ਕਰਕੇ ਪੱਖ ਬੈਠ ਬੈਠ ਕੇ ਪਾ ਕੇ ਬਹਿ ਜਾਂਦੇ ਹਨ।
ਪਰਾਇਆ ਛਿਦਰ ਅਟਕ ਲੈ
ਪਰਾਏ 'ਚ ਜੇ ਛਿੱਦਰ ਦੋਸ਼ ਵੇਖਦੇ ਹਨ, ਉਹਦੀ ਅਟਕਾਰ ਲੈ ਕੇ ਕਹਿੰਦੇ ਲਓ ਜੀ ਸਾਨੂੰ ਕਹਿੰਦੇ ਸੀ ਇਹ ਚੋਰ ਹੈ, ਡਾਕੂ ਹੈ, ਫਲਾਨੇ ਆਦਮੀ ਦਾ ਵੀ ਹੈ, ਇਹ ਪਾਜ ਉਗੜ ਗਿਆ। ਇਉਂ ਪਰਾਏ ਔਗਣਾਂ ਦੀ ਅਟਕਾਰ ਲੈ ਕੇ ਨਾ, ਅੜਿੱਕਾ ਲੈ ਕੇ ਉਹਨਾਂ ਦਾ
ਆਪਣਾ ਅਹੰਕਾਰ ਵਧਾਵੈ।
ਸਗੋਂ ਅੱਗੇ ਨਾ ਵੀ ਹੰਕਾਰ ਵਧਾਉਂਦੇ, ਲੈ ਬਈ ਕਹਿੰਦੇ ਸੀ ਬੜੇ ਭਲੇ ਮਾਨਸ ਹੈ ਇਹ, ਆ ਵੇਖ ਲਈ ਕਰਤੂਤ ਇਹਨਾਂ ਦੀ ਪ੍ਰਗਟ ਹੋ ਗਈ। ਐਂ ਆਪਦੇ ਔਗਣਾਂ ਲੁਕਾਉਣ ਵਾਸਤੇ ਨਾ ਦੂਏ ਦੇ ਛਿੱਦਰਾਂ ਦੀ ਅਟਕਾਰ ਲੈ ਕੇ, ਰੁਕਾਵਟ ਪਾ ਕੇ, ਉਹ ਹੰਕਾਰ ਕਰਕੇ ਸੋ ਆਪਦਾ ਹੰਕਾਰ ਵਧਾ ਲੈਂਦੇ ਐ।
ਜੈਸਾ ਬੀ
ਛੱਡਣਾ ਸੀ ਹੰਕਾਰ, ਸੋ ਬਹੁਤਾ ਕਰ ਲੈਂਦੇ ਹਨ।
ਜੈਸਾ ਬੀਜੈ ਤੈਸਾ ਖਾਵੈ।
ਜਿਹੋ ਜਿਹਾ ਕਰਮ ਬੀਜਦੇ ਕਰਦੇ ਐ, ਉਹੋ ਜਿਹਾ ਖਾਂਦੇ। ਬਾਹਰ ਬੈਠ ਜਾਓ ਬੰਗਾਲੀ ਸਾਹਿਬ ਜੀ, ਖੰਘ ਜ਼ਿਆਦਾ ਆਉਂਦੀ ਹੈ।
ਜਨ ਨਾਨਕ ਕਾ ਹਰ ਧੜਾ ਧਰਮ ਸਭ ਸ੍ਰੇਸ਼ਟ ਜਿਨ ਆਵੈ।
ਸਤਿਗੁਰੂ ਜੀ ਕਹਿੰਦੇ ਸਾਡਾ ਹਰੀ ਪੱਖ ਹੈ, ਧਰਮ ਹਰੀ ਦਾ ਜਿਹੜਾ ਇਹੋ ਹੀ ਸਾਡਾ ਪੱਖ ਹੈ ਜੋ ਸਾਰੀ ਸ੍ਰਿਸ਼ਟੀ ਨੂੰ ਜਿੱਤ ਕੇ ਆਉਂਦਾ ਹੈ।
ਆਸਾ ਮਹੱਲਾ ਚੌਥਾ। ਹਿਰਦੈ ਸੁਣ ਸੁਣ ਮਨ ਅੰਮ੍ਰਿਤ ਭਾਇਆ।
ਇਹ ਪਿਆਰਿਓ, ਹਿਰਦੇ 'ਚ ਪਰਮੇਸ਼ਰ ਦੇ ਨਾਮ ਨੂੰ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕਰਦੇ ਹੈ ਅਤੇ ਹਰ ਹਰ ਸੁਣ
ਹਿਰਦੈ ਸੁਣ ਸੁਣ ਮਨ ਅੰਮ੍ਰਿਤ ਭਾਇਆ।
ਸੁਣ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਦੇ ਐ, ਮਨ ਚ ਹਰੀ ਦਾ ਅੰਮ੍ਰਿਤ ਨਾਮ ਭਾ ਗਿਆ ਹੈ।
Gurbani ਹਰ ਅਲਖ ਲਖਾਇਆ।
Gurbani ਨੇ ਜਿਹੜਾ ਹਰੀ ਲਖਣ ਤੋਂ ਰਹਿਤ ਸੀ ਉਹ ਪ੍ਰਗਟ ਕਰਕੇ ਲਿਖਾ ਦਿੱਤਾ ਹੈ।
ਗੁਰਮੁਖ ਨਾਮ ਸੁਨੋ ਮੇਰੀ ਭੈਣਾ।
ਇਹ ਮੇਰੀਓ ਭੈਣੋ ਤੇ ਭਰਾਵੋ, ਗੁਰਮੁਖ ਬਣ ਕੇ ਮਹਾਰਾਜ ਦੇ ਨਾਮ ਨੂੰ ਸੁਣਨਾ ਕਰੋ। ਹੇ ਕਰੁਣਾ ਮੈਤਰੀ ਮੁਦਿਤਾ ਉਪੇਖਿਆ ਦੇ ਗੁਣਾਂ ਵਾਲੀਓ ਭੈਣੋ,
ਏਕੋ ਰਵ ਰਹਿਆ ਘਟ ਅੰਤਰ।
ਇੱਕੋ ਹੀ ਸਾਰਿਆਂ ਘਟਾਂ ਦੇ ਅੰਦਰ ਪਰਮੇਸ਼ਰ ਵਿਆਪਕ ਹੋ ਰਿਹਾ ਹੈ।
ਮੁਖ ਬੋਲੋ ਗੁਰ ਅੰਮ੍ਰਿਤ ਬੈਨਾ।
ਇਹ ਗੁਰੂ ਸਾਹਿਬ ਦੇ ਅੰਮ੍ਰਿਤ ਰੂਪ ਬਚਨ ਮੁਖੋਂ ਬੋਲਣਾ ਕਰੋ।
ਰਹਾਉ ਮੈਂ ਮਨ ਤਨ ਪ੍ਰੇਮ ਮਹਾ ਬੈਰਾਗ।
ਸਾਡੇ ਮਨ 'ਚ ਵੀ ਪ੍ਰੇਮ ਹੈ, ਸਾਡੇ ਤਨ 'ਚ ਵੀ ਬੜਾ ਭਾਰੀ ਵਿਰਾਗ ਲੱਗਾ ਹੋਇਆ ਮਹਾਰਾਜ ਦੇ ਮਿਲਣ ਦਾ।
ਸਤਿਗੁਰ ਪੁਰਖ ਪਾਇਆ ਵੱਡ ਭਾਗ।
ਸਤਿਗੁਰੂ ਪੂਰਨ ਗੁਰੂ ਅਮਰਦਾਸ ਸਾਹਿਬ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਕੀਤੇ ਹਨ ਗੁਰੂ ਨਾਨਕ ਰੂਪ।
ਦੂਜੈ ਭਾਏ ਭਵੈ ਬਿਖ ਮਾਇਆ।
ਜਿਹੜੇ ਦ્વੈਤ ਭਾਗ ਕਰਕੇ ਲੋਕ ਭੌਂਦੇ ਫਿਰਦੇ ਐ, ਦੇਹ ਰੂਪ ਮਾਇਆ ਦੇ ਭਰਮਾਏ ਹੋਏ ਭੌਂਦੇ ਭਟਕਦੇ ਫਿਰਦੇ ਆ ਜੂਨਾਂ 'ਚ।
ਭਾਗਹੀਨ ਨਹੀਂ ਸਤਿਗੁਰ ਪਾਇਆ।
ਭਾਗਾਂ ਤੋਂ ਹੀਣਿਆਂ ਨੇ ਵੇਖ ਲਓ ਮਨੁੱਖਾ ਜਨਮ ਵੀ ਪਾ ਲਿਆ, ਪਰ ਸਤਿਗੁਰਾਂ ਨੂੰ ਇਹ ਜਨਮ 'ਚ ਪ੍ਰਾਪਤ ਨਾ ਕਰ ਸਕੇ।
ਅੰਮ੍ਰਿਤ ਹਰ ਰਸ ਹਰ ਆਪ ਪੀਆਇਆ।
ਇਹ ਤਾਂ ਭਾਈ ਅੰਮ੍ਰਿਤ ਹਰ ਹਰ ਪਰਮੇਸ਼ਰ ਦੇ ਨਾਮ ਦਾ ਰਸ ਪ੍ਰੇਮ ਹੈ। ਆਪ ਜਿਨ੍ਹਾਂ ਨੂੰ ਹਰੀ ਨੂੰ ਪਿਆਇਆ, ਗੁਰਾਂ ਦੁਆਰਾ ਉਹਨਾਂ ਨੂੰ ਪੀਤਾ ਹੈ।
ਗੁਰ ਪੂਰੈ ਨਾਨਕ ਹਰ ਪਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਪੂਰਨ ਸਤਿਗੁਰੂ ਦੁਆਰਾ ਅਕਾਲ ਪੁਰਖ ਹਰੀ ਨੂੰ ਪਾਉਣਾ ਕੀਤਾ ਹੈ।
ਆਸਾ ਮਹੱਲਾ ਚੌਥਾ। ਮੇਰਾ ਮਨ ਮੇਰਾ ਮਨ ਤਨ ਪ੍ਰੇਮ ਨਾਮ ਆਧਾਰ।
ਸਾਡੇ ਮਨ 'ਚ ਵੀ ਤਨ 'ਚ ਵੀ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ।
ਨਾਮ ਜਪੀ ਨਾਮੋ ਸੁਖ ਸਾਰ।
ਨਾਮ ਦਾ ਹੀ ਜਾਪ ਕਰਦੇ, ਬਾਣੀ ਕਰਕੇ ਨਾਮ ਕਰਕੇ ਸ੍ਰੇਸ਼ਟ ਸੁਖ ਪ੍ਰਾਪਤ ਹੋਇਆ ਹੈ।
ਨਾਮ ਜਪੋ ਮੇਰੇ ਸਾਜਨ ਸੈਨਾ।
ਹੇ ਮੇਰੇ ਸੱਜਣੋ, ਸੈਨਾ ਸਾਥੀਓ, ਸਖਿਓ, ਪ੍ਰੇਮੀਓ, ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰੋ।
ਨਾਮ ਬਿਨਾ ਮੈਂ ਤਵਰ ਨਾ ਕੋਈ।
ਸਾਨੂੰ ਨਾਮ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ ਹੈ।
ਵੱਡਾ ਭਾਗ ਗੁਰਮੁਖ ਹਰ ਲੈਣਾ।
ਇਹ ਤਾਂ ਵੱਡਿਆਂ ਭਾਗਾਂ ਕਰਕੇ ਗੁਰਮੁਖਾਂ ਦੁਆਰਾ, ਗੁਰਾਂ ਦੁਆਰਾ ਗੁਰਮੁਖਾਂ ਨੇ ਹਰੀ ਦਾ ਨਾਮ ਲੈਣਾ ਕੀਤਾ ਹੈ।
ਰਹਾਉ ਨਾਮ ਬਿਨਾ ਨਹੀਂ ਜੀਵਿਆ ਜਾਏ।
ਅਸੀਂ ਇਹ ਨਿਸ਼ਚੈ ਕੀਤਾ ਮਹਾਰਾਜ ਦੇ ਨਾਮ ਤੋਂ ਬਿਨਾਂ ਤਾਂ ਪ੍ਰੇਮੀਆਂ ਤੋਂ ਜੀਵਿਆ ਹੀ ਨਹੀਂ ਜਾਂਦਾ ਹੈ।
ਵੱਡਾ ਭਾਗ ਗੁਰਮੁਖ ਹਰ ਪਾਏ।
ਵੱਡਿਆਂ ਭਾਗਾਂ ਵਾਲਿਆਂ ਨੂੰ ਗੁਰਾਂ ਦੁਆਰਾ ਗੁਰਮੁਖਾਂ ਨੇ ਹਰੀ ਨੂੰ ਪ੍ਰਾਪਤ ਕੀਤਾ ਹੈ।
ਨਾਮਹੀਨ ਕਾਲਖ ਮੁਖ ਮਾਇਆ।
ਜਿਹੜੇ ਨਾਮ ਤੋਂ ਖਾਲੀ ਹੀਣੇ ਹੈ, ਉਹਨਾਂ ਨੂੰ ਕਾਲਖ ਲੱਗੀ ਹੈ ਪਾਪਾਂ ਦੀ, ਮੂੰਹ ਦੇ ਤੇ ਮਾਇਆ ਦੀ।
ਨਾਮ ਬਿਨਾ ਤ੍ਰਿਗ ਤ੍ਰਿਗ ਜੀਵਾਇਆ।
ਨਾਮ ਤੋਂ ਬਿਨਾਂ ਤਰਕਾਰ ਹੈ ਜੋ ਪਿੱਛੇ ਜੀਵ ਹੈ, ਤਰਕਾਰ ਹੈ ਜਿਹੜਾ ਹੁਣ ਜਿਉਂਦਾ ਹੈ, ਜਿੰਨਾ ਅੱਗੇ ਜੀਵਨ ਦੇ ਅੰਦਰ ਆਉਣ ਦੀ ਆਸਾ ਚ ਆਇਆ ਹੈ, ਇਹ ਵੀ ਤਰਕਾਰ ਹੈ।
ਵੱਡਾ ਵੱਡਾ ਹਰ ਭਾਗ ਕਰ ਪਾਇਆ।
ਵੱਡਿਆਂ ਤੋਂ ਵੱਡਾ ਜਿਹੜਾ ਹਰੀ ਹੈ, ਉਹ ਵੱਡੇ ਨਿਸ਼ਕਾਮ ਕਰਮਾਂ ਰੂਪੀ ਭਾਗਾਂ ਕਰਕੇ ਪਾਇਆ ਹੈ।
ਨਾਨਕ ਗੁਰਮੁਖ ਨਾਮ ਦੇਵਾਇਆ।
ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖਾਂ ਨੂੰ ਸੱਚੇ ਪਾਤਸ਼ਾਹ ਨੇ ਆਪਦਾ ਅੰਮ੍ਰਿਤ ਨਾਮ ਦਵਾਉਣਾ ਕੀਤਾ ਹੈ।